ਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਉਤੀ ਜੀ ਸਹਾਈ ਵਾਰ ਸ੍ਰੀ ਭਗਉਤੀ ਜੀ ਕੇ ਪਾਤਸ਼ਾਹੇ ਦਸਵੇਂ ਪ੍ਰਤਮ ਭਗਉਤੀ ਸਮਰਗਾਇ ਗੁਰੂ ਨਾਨਕ ਲਾਇਕ ਆਏ ਰੰਗਤ ਗੁਰਤੇ ਅਮਰਦਾਸ RAM ਦਾਸ ਹੋਏ ਸਹਾਈ ਅਰਜਨ ਹਰ ਗੋਬਿੰਦ ਨਾਮ ਸਮਾਓ ਸ੍ਰੀ ਹਰਿ ਨਾਮਾਇ ਸ੍ਰੀ ਹਰਿ ਕ੍ਰਿਸ਼ਨ ਤੇ ਆਈਐ ਜਿਸ ਦੇਠੇ ਸਾਧੂ ਖਜਾਇ ਤੇਗ ਬਹਾਦਰ ਸਿਮਰਿਆ ਧਰਨੋਂ ਨ ਦਿਆ ਮੈਂ ਧਾਇ ਸਭ ਥਾਈ ਹੋਏ ਸਹਾਏ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਏ ਦਸਾਂ ਬਾਛਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦ ਆਪ ਦਾ ਧਿਆਨ ਧਰ ਕੇ ਬਲ ਰੇ ਜੋ ਪਿਆਰਿਆਂ ਚੋਹਾਂ ਸਾਹਿਬ ਜਾਪਿਆਂ ਚਾਲੀਆਂ ਮੁੱਕ ਗਈਆਂ ਹਾਥੀਆਂ ਜਾਪਿਆਂ ਤਾਪਿਆਂ ਜਿਨ੍ਹਾਂ ਨਾਮ ਜਪਿਆ ਵੰਦ ਛਕੇ ਆ ਦੇਗ ਚਲਾਈ ਤੇ ਗਵਾਹੀ ਦੇਖੇ ਅਰਗਟ ਕੀਤਾ ਜਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲ ਜੇ ਸ਼ੰਗਣੀਆਂ ਨੇ ਧਰਮ ਹੇਤ ਸੀਸ ਤੇ ਤੇ ਬਾਦ-ਬਾਦ ਕਟਰਾਏ ਖੋਪਰੀਆਂ ਲੋਹਾਈਆਂ ਚੜਖੜੀਆਂ ਤੇ ਚੜ੍ਹੇ ਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰੇ ਆ ਸਿੱਖੀ ਕੇ ਸਭ ਸਵਾਸਾਂ ਨਾਮ ਨਿਭਾਏ ਤਨਾਂ ਦੀ ਫਮਾਇਦਾ ਤੇ ਹਰ ਧਰ ਕੇ ਖਾਲਸਾ ਜੀ ਬੋਲ ਜੇ ਅੰਜਾਂ ਤਖਤਾਂ ਸਰਬੱਤ ਗੁਰਦਵਾਰਾਂ ਨਾ ਧਿਆਨ ਧਰ ਕੇ ਬੱਲ ਜੇ ਪਰ ਇਸ ਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੇ ਸਰਬੱਤੇ ਖਾਲਸਾ ਜੀ ਵਾਹਿਗੁਰੂ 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 ਚਿਤ ਆਵੇ ਚਿਤ ਅਮਨ ਕੋ ਸਦਕਾ ਸਰਬ ਸੁਖ ਹੋਵੇ ਜਹਾਂ ਜਾਂ ਖਾਲਸਾ ਜੀ ਸਾਹਿਬ ਤਹਾ ਤਹਾ ਰਛਿਆ ਰਿਆ ਇਕ ਦੇਖ ਤੇ ਮਤਬਰਦਗੀ ਪਾਇ ਪਤ ਕੀ ਜੇਤ ਸ੍ਰੀ ਸਾਹਿਬ ਜੀ ਸਹਾਇ ਖਾਲਸ ਜੀ ਕੇ ਬੋਲ ਬਾਲੇ ਬੋਲ ਜੇ ਸਿਖਾਂ ਨੂੰ ਸਿੱਖੀ ਦਾਣ ਕੇ ਸਨਾਲ ਵਹਿਤ ਨਾਨਕ ਵਿਵੇਕ ਨਾਨਵ ਸਾਹਾ ਦਾਣ ਪਰੋਸਾ ਦਾਣ ਦਾ ਨਸਦਾਨ ਨਾਮ ਦਾਣ ਸ਼ਰੀਆਮੇ ਸੱਚੇ ਦਰਸ਼ਨਿ ਸਿਨਾਹ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗਿਆ ਅਟਲ ਧਰਮ ਕਾ ਜੈਕਾਰ ਬਲ ਰੇ ਸਿਖਾਂ ਦਾ ਮਾਨਣੀ ਵਾ ਮਾਤੇ ਉੱਚੀ ਮਾਤ ਪਾਤ ਦਾ ਰਾਖਾ ਭਵਾ ਹੈ ਗੁਰੂ ਏ ਅਕਾਲ ਪੁਰਖੇ ਆਪਣੇ ਪੰਥ ਦੇ ਸਦਾ ਸਹਾਇਤਾ ਦਾ ਤਾਰ ਜੀਓ ਸ਼੍ਰੀ ਨਨਕਾਰਾ ਸਾਹਿਬ ਤੇ ਹੋਰ ਗੁਰਦਵਾਰਿਆਂ ਗੁਰਧਰਮਾਂ ਦੀ ਜਿਨ੍ਹਾਂ ਤੋਂ ਪੰਥ ਨੂੰ ਵੀ ਛੋੜਿਆ ਗਿਆ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਬਾਨ ਖਾਲਸਾ ਜੀ ਨਿਵਾਖਿਸ਼ੋ ਏ ਮਹਿਮਾਨਿਆਂ ਦੇ ਮਾਨ ਨਤਾਰਿਆਂ ਦੇ ਤਾਨ ਨਿਉਟਿਆਂ ਦੀ ਓਟ ਸਚਿਪਤਾ ਵਾਹੇ ਕਰੋ ਤਾਂ ਨੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀੋ ਮਹਾਰਾਜ ਆਪ ਜੀ ਹਜ਼ੂਰ ਅਰਦਾਸ ਬੇਨਤੀ ਹੈ ਆਪ ਜੀ ਦੀ ਕਿਰਪਾ ਰਹਿਮਤ ਸਬਜਾ ਚਾਰ ਪੈਰ ਲੈ ਸੁਖ ਅਨੰਦ ਨਾਲ ਬਤੀਤ ਹੋਈ ਹੈ ਚਾਰ ਪੈਰ ਦਿਨ ਆਪ ਜੀ ਦੇ ਬਾਣੇ ਅੰਦਰ ਸੁਖ ਅਨੰਦ ਨਾਲ ਬਤੀਤ ਕਰਵਾਉਣਾ ਅਬਰ ਸ਼ਹੀਦ ਧੰਨ ਧੰਨ ਬਾਬਾ ਅਨੀਤ ਸਿੰਘ ਜੀ ਦੇ ਪਾਵਨ ਪ੍ਰਤਿਰਸਾਲੇ ਗੁਰਦੁਆਰਾ ਸ਼ਹੀਦ ਗੰਗ ਸਹਿਬ ਜੀ ਵਿਖੇ ਪਾਵਨ ਦਰਬਾਰੇ ਅੰਦਰ ਆਪ ਜੀ ਦੇ ਸੁੰਦਰ ਸਿੰਘਾਸਣ ਸਜਾਏ ਗਏ ਹਨ ਆਪ ਜੀ ਪ੍ਰਕਾਸ਼ਮਾਨ ਹੋ ਕੇ ਸੰਗਤ ਨੂੰ ਦਰਸ਼ਕਦਾਰੇ ਬਖਸ਼ਦੇ ਹੋਏ ਪਾਵਨ ਹੁਕਮਨਾਮ ਬਖਸ਼ਦੇ ਹਾਲ ਕਰੋ ਸਰਬੱਤ ਸੰਗਤ ਦੀਆਂ ਹਾਜ਼ਰੀਆਂ ਦਿਲ-ਫੁਲ ਪੇਟਾਵਾਂ ਬਾਰ ਦੇ ਪਰਵਾਨ ਕਰਨੀਆਂ ਸਤਿਗੁਰੂ ਜੀਓ ਕਰੋ ਕਿਰਪਾ ਜਿਹੜਾ ਪਾਵਨ ਸਰੂਪ ਹੈ ਸੋ ਖਾਸਨ ਅਸਥਾਨਾਂ ਤੋਂ ਪ੍ਰਕਾਸ਼ ਅਸਥਾਨੇ ਤੇ ਕਲਿਆੜਨ ਦੀ ਅੱਗੇ ਬਖਸ਼ੋ ਜੀ ਰਸਤੇ ਦੀ ਬਾਤ ਕਹਾ ਤੇ ਆਂਗ ਸੰਗ ਸਾਈ ਹੁਣ ਸੇਹੀ ਪਿਆਰੇ ਮੇਲ ਜਿਨ੍ਹਾਂ ਮੇਰੇ ਆ ਤੇਰਾ ਨਾਮ ਚੇਤੇ ਆਵੇ ਨਾਨਕ ਦਾ ਨਾਮ ਚੜਦੀ ਕਲਾ ਤੇਰੇ ਬਾਣੇ ਸਵਤ ਦਾ ਭੜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ